ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਲੇਡੀ ਕਮੀਜ਼ ਦੀ ਕਟਾਈ ਬਾਰੇ ਤੁਹਾਨੂੰ ਦੱਸਾਂਗੇ, ਜਿਸ ਦੀ ਲੈਂਥ ਹੈ ਬਿਆਲੀ ਇੰਚ, ਘੇਰਾ ਤੇਈ ਇੰਚ, ਹਿੱਪ ਚੌਵੀ, ਛਾਤੀ ਸਾਢੇ ਤੇਈ, ਤੀਰਾ ਬਾਰਾਂ, ਮੋਢਾ ਸਾਢੇ ਨੌ, ਕਮਰ ਇੱਕੀ। ਇਹ ਆਪਣੇ ਕੋਲੇ ਕਮੀਜ਼ ਦਾ ਕੱਪੜਾ ਹੈ ਜੀ। ਇਹਨੂੰ ਆਪਾਂ ਫੋਲਡ ਕਰਕੇ ਰੱਖਿਆ ਹੋਇਆ ਹੋਇਆ। ਹੁਣ ਆਪਾਂ ਪਹਿਲਾਂ ਜੀ ਇਹਦਾ ਇਹਦੀ ਘੇਰਾ ਤੇਈ ਇੰਚ ਅਤੇ ਛਾਤੀ ਸਾਢੇ ਤੇਈ ਇੰਚ, ਇਸ ਕਰਕੇ ਛਾਤੀ ਜ਼ਿਆਦਾ, ਇਸ ਕਰਕੇ ਆਪਾਂ ਨੂੰ ਛਾਤੀ ਦੇ ਹਿਸਾਬ ਨਾਲ ਕੱਪੜਾ ਲੈਣਾ ਪੈਣਾ। ਹਾਂਜੀ, ਆਪਾਂ ਤੇਰਾਂ ਇੰਚ ਛੱਬੀ ਇੰਚ ਦੇ ਹਿਸਾਬ ਨਾਲ ਕੱਪੜਾ ਲਿਆ। ਹਾਂਜੀ, ਤੇ ਹੁਣ ਆਪਾਂ ਸਟਾਰਟ ਕਰਦੇ ਹਾਂ। ਪਹਿਲਾਂ ਆਪਾਂ ਲੈਣੇ ਆ ਜੀ ਤੀਰੇ ਤੀਰਾ ਬਾਰਾਂ ਇੰਚ ਤੇ ਅੱਧਾ ਇੰਚ ਆਪਾਂ ਸਿਲਾਈ ਲਈ ਐਕਸਟਰਾ ਲੈਣਾ ਹੈ। ਬਾਰਾਂ ਇੰਚ, ਛੇ ਇੰਚ, ਸਾਢੇ ਛੇ ਇੰਚ ਆਪਾਂ ਲੈਣਾ, ਅੱਧਾ ਇੰਚ ਆਪਾਂ ਸਿਲਾਈ ਲਈ ਲਵਾਂਗੇ ਤੇ ਸੱਤ ਇੰਚ ਆਪਾਂ ਮੋਢਾ ਕੱਟਣਾ। ਇੰਨਾ ਹੀ ਆਪਾਂ ਇੱਥੋਂ ਲੈਣਾ। ਬਾਕੀ ਹੁਣ ਆਪਾਂ ਛਾਤੀ ਦਾ ਨਾਪ ਸਾਢੇ ਤੇਈ ਇੰਚ ਹੈ, ਇਸ ਕਰਕੇ ਆਪਾਂ ਸਵਾ ਬਾਰਾਂ ਤੇ ਨਿਸ਼ਾਨ ਲਾਵਾਂਗੇ। ਇੱਥੋਂ ਆਪਾਂ ਗਲੇ ਦਾ ਮੂਹਰਲਾ ਲੈਣਾ ਆਪਾਂ ਸੋਲਾਂ ਇੰਚ, ਇਸ ਕਰਕੇ ਅੱਧਾ ਇੰਚ ਆਪਾਂ ਸਿਲਾਈ ਦਾ ਲੈਣਾ। ਸਾਢੇ ਅੱਠ ਇੰਚ ਤੇ ਆਪਾਂ ਨਿਸ਼ਾਨ ਲਾਵਾਂਗੇ। ਹਾਂਜੀ, ਤੇ ਗਲੇ ਦਾ ਪਿਛਲਾ ਹੈਗਾ ਸਤਾਰਾਂ ਇੰਚ, ਇੱਥੋਂ ਆਪਾਂ ਸਤਾਰਾਂ ਇੰਚ ਤੇ ਨਿਸ਼ਾਨ ਲਾਵਾਂਗੇ। ਤੇ ਇਹਨਾਂ ਨਿਸ਼ਾਨਾਂ ਨੂੰ ਆਪਾਂ ਮਿਲਾ ਦੇਣਾ।
ਬਾਕੀ ਹੁਣ ਆਪਾਂ ਪਲੋਂਗਾਂ ਦੇ ਨਿਸ਼ਾਨ ਲਾਉਣੇ ਨੇ। ਪਲੋਂਗਾਂ ਦੀ ਚੌੜਾਈ ਆਪਾਂ ਰੱਖਣੀ ਹੈ ਸਵਾ ਸੱਤ ਇੰਚ ਤੇ ਲੰਬਾਈ ਪਲੋਈ ਦੀ ਆਪਾਂ ਉੱਪਰੋਂ ਤੇਰਾਂ ਇੰਚ ਤੇ ਨਿਸ਼ਾਨ ਲਾਉਣਾ। ਲੰਬਾਈ ਪਲੋਈ ਦੀ ਆਪਾਂ ਰੱਖਣੀ ਹੈ ਜੀ ਸੱਤ ਇੰਚ। ਇੱਥੋਂ ਆਪਾਂ ਫਿਟਿੰਗ ਵਾਲੀ ਸੀਨ ਤੋਂ ਲੈ ਕੇ ਤਿੰਨ ਇੰਚ ਦੇ ਹਿਸਾਬ ਨਾਲ ਨਿਸ਼ਾਨ ਲਾਉਣਾ। ਇੱਥੋਂ ਆਪਾਂ ਅੱਧਾ ਇੰਚ ਅੱਗੇ ਨੂੰ ਕਰਕੇ ਰੱਖਣਾ। ਇੱਥੋਂ ਆਪਾਂ ਪਲੋਈ ਦੇ ਸੈਂਟਰ ਤੋਂ ਸੱਤ ਇੰਚ ਦੇ ਹਿਸਾਬ ਨਾਲ ਦੋ ਇੰਚ ਪਿੱਛੇ। ਇੱਥੋਂ ਕਮਰ ਆਪਣੀ ਹੈਗੀ ਹੈ ਜੀ ਇੱਕੀ ਇੰਚ, ਅੱਧਾ ਇੰਚ ਪਲੋਂਗਾਂ ਦਾ। ਹਿੱਪ ਆਪਣੀ ਹੈਗੀ ਹੈ ਜੀ ਚੌਵੀ ਇੰਚ। ਇੱਥੋਂ ਆਪਾਂ ਲੈਣਾ ਜੀ ਸਾਰਾ ਸਾਢੇ ਤੇਈ ਇੰਚ। ਹੁਣ ਆਪਾਂ ਇਹਨਾਂ ਨਿਸ਼ਾਨਾਂ ਨੂੰ ਮਿਲਾ ਦੇਣਾ। ਇੱਥੋਂ ਆਪਾਂ ਹਿੱਪ ਤੇ ਕਮਰ ਦੇ ਨਿਸ਼ਾਨ ਨੂੰ ਵੀ ਮਿਲਾ ਦੇਣਾ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ।
ਪਹਿਲਾਂ ਆਪਾਂ ਬੈਕ ਸਾਈਡ ਵਾਲੇ ਤੋਂ ਕਟਾਈ ਕਰਾਂਗੇ, ਬਾਅਦ ਵਿੱਚ ਆਪਾਂ ਫਰੰਟ ਵਾਲੇ ਤੋਂ। ਇਸ ਤਰ੍ਹਾਂ ਅੰਦਰ ਨੂੰ ਸ਼ੇਪ ਦਿੰਦੇ ਹੋਏ ਇੱਥੇ ਆਪਾਂ ਸੈਂਟਰ 'ਚ ਕਰਕੇ ਕੱਟ ਲਾਵਾਂਗੇ। ਇੱਥੋਂ ਆਪਾਂ ਬੈਕ ਗਲੇ ਦੀ ਕਟਾਈ ਕਰਾਂਗੇ। ਇੱਥੋਂ ਆਪਾਂ ਢਾਈ ਇੰਚ ਤੇ ਬੈਕ ਵਾਲੇ ਗਲੇ ਦੀ ਕਟਾਈ ਕਰਾਂਗੇ, ਜਿਸ ਦੀ ਲੰਬਾਈ ਆਪਾਂ ਸਾਢੇ ਪੰਜ ਇੰਚ ਤੇ ਰੱਖਾਂਗੇ। ਇਹਨਾਂ ਨਿਸ਼ਾਨਾਂ ਨੂੰ ਆਪਾਂ ਮਿਲਾ ਦੇਣਾ। ਬਾਅਦ ਵਿੱਚ ਇਹਦੀ ਇਸ ਤਰ੍ਹਾਂ ਗਲਾਈ ਪਾਉਣੀ ਹੈ। ਇੱਥੋਂ ਵੀ ਆਪਾਂ ਮੋਢੇ ਤੋਂ ਵੀ ਅੱਧਾ ਇੰਚ ਦੇ ਕਾਟ ਪਾਉਣੀ ਹੈ। ਇਹ ਹੋ ਗਈ ਜੀ ਆਪਣੀ ਇਹ ਕਮੀਜ਼ ਦੀ ਕਟਾਈ। ਧੰਨਵਾਦ।